ਸਤਿ ਸ੍ਰੀ ਅਕਾਲ ਜੀ, ਕੀ ਹਾਲ ਆ? ਰਾਤ ਥੋੜ੍ਹਾ ਬਹੁਤਾ ਵਾਹਵਾ ਜੀ ਲਾ ਲਓ, ਥੋੜ੍ਹਾ ਬਹੁਤਾ ਨਹੀਂ ਖੈਰ, ਮੀਂਹ ਦਾ ਛਟਾ ਛੜਾਕਾ ਆਇਆ ਤੇ ਜਿਹਨੇ ਪਈਆਂ ਦੇ ਵਿੱਚ ਤੇ ਥੋੜ੍ਹਾ ਬਹੁਤਾ ਕਣਕਾਂ ਦੇ ਵਿੱਚ ਪਾਣੀ ਖੜ੍ਹਾ ਹੈਗਾ। ਤੇ ਵੈਸੇ ਪਰਮਾਤਮਾ ਕਿਰਪਾ ਕਰੇ, ਦੇਣਾ ਤਾਂ ਖੈਰ ਉਸੇ ਨੇ ਆ, ਪਰ ਫਿਰ ਵੀ ਹੁੰਦਾ ਹੀ ਹੈ, ਛੇ ਮਹੀਨਿਆਂ ਦੀ ਫਸਲ ਹੁੰਦੀ ਹੈ ਤੇ ਟੈਨਸ਼ਨ ਤਾਂ ਖੈਰ ਹੋ ਹੀ ਜਾਂਦੀ ਹੈ। ਵੀ ਜਿਹੜਾ ਅੱਜ ਕੱਲ੍ਹ ਰੁੱਤ ਹੁੰਦੀ ਹੈ ਉਹ ਕਲੱਲੀ ਹੁੰਦੀ ਹੈ, ਗੜੇ ਕਾਕੜੇ ਦੀ ਰੁੱਤ ਹੁੰਦੀ ਹੈ ਤੇ ਪਰਮਾਤਮਾ ਕਿਰਪਾ ਕਰੇ ਕਾਹਨੂੰ ਫਸਲਬਾੜੀ ਨੂੰ ਨੁਕਸਾਨ ਤੋਂ ਜਿਹੜਾ ਬਚਾ ਕੇ ਰੱਖੇ। ਤੇ ਦੂਜਾ ਫਿਰ ਅੱਜ ਖੇਤ ਆਏ ਸੀ ਤੇ ਸੋਚਿਆ ਵੀ ਕਿਉਂ ਨਾ ਕੋਈ ਮਾੜਾ ਮੋਟਾ ਕੋਈ ਰੰਗ ਹੋ ਜੇ ਤੁਹਾਡੇ ਨਾਲ ਸਾਂਝਾ, ਕੋਈ ਸੁਣਾਇਆ ਜਾਵੇ। ਇੱਕ ਪਹਿਲੀ ਬੇਨਤੀ ਸੀ, ਬੇਨਤੀ ਪਹਿਲੀ ਇਹ ਸੀ ਵੀ ਜਿਹੜੇ ਬੰਦੇ ਆਪਣੇ Gurpreet Sidhu channel ਦੇ ਨਾਲ ਪਹਿਲਾਂ ਤੋਂ ਜੁੜੇ ਹੋਏ ਆ, ਉਹਨਾਂ ਕੋਲੇ ਨਾ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਨਹੀਂ ਜਾਂਦਾ। ਨੋਟੀਫਿਕੇਸ਼ਨ ਨਾ ਜਾਣ ਦਾ ਕਾਰਨ ਹੈ ਵੀ ਉਹ ਤੁਸੀਂ ਬੈਲ ਜਿਹੜੀ ਦੱਬੀ ਹੈ ਟੱਲੀ ਜੀ, ਉਹਨੂੰ ਦੱਬੀ ਨੂੰ ਖਾਸਾ ਟਾਈਮ ਹੋ ਗਿਆ। ਤੇ ਇੱਕ ਆਪਣੀ ਇਹ ਬੇਨਤੀ ਹੈ ਵੀ ਤੁਸੀਂ ਉਹਨੂੰ ਦੁਬਾਰੇ ਦੱਬ ਦਿਓ, ਤਾਂ ਕਰਕੇ ਜੋ ਵੀ ਵੀਡੀਓ ਅਸੀਂ ਪਾਈਏ ਤੁਹਾਡੇ ਕੋਲੇ ਉਹ ਪਹਿਲ ਦੇ ਆਧਾਰ ਤੇ ਵੀਡੀਓ ਪਹੁੰਚ ਜਾਇਆ ਕਰੇ। ਤੇ ਅੱਜ ਆਪਾਂ ਖੇਤ ਆਏ ਆਂ ਤਾਂ ਕੁਛ ਸੁਣਾਉਣ ਨੂੰ ਜੀ ਕੀਤਾ ਹੈ, ਤਾਂ ਆਪਣੀਆਂ ਲਿਖੀਆਂ ਕੋਈ ਚੰਦ ਲਾਈਨਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਆਂ। ਚੰਗੀਆਂ ਲੱਗਿਆ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਲਾਜ਼ਮੀ ਕਰ ਦਿਓ। ਜਿੰਨੇ ਕੁ ਬੰਦੇ ਦੇਖਦੇ ਹੋ ਕਮੈਂਟ ਤਾਂ ਲਾਜ਼ਮੀ ਕਰ ਦਿਆ ਕਰੋ। ਇਹਦੇ ਨਾਲ ਉਹੀ ਗੱਲ ਵੀ ਹੌਸਲਾ ਜਿਹਾ ਮਿਲ ਜਾਂਦਾ ਵੀ ਬੰਦਾ ਕਿੱਥੇ ਜੇ ਖੜ੍ਹਾ ਹੈ। ਤੇ ਬਾਕੀ ਮੈਂ ਤੁਹਾਨੂੰ ਸੁਣਾਉਣਾ ਫਿਰ ਆਪਦਾ ਕੁਛ ਲਿਖਿਆ ਹੋਇਆ। ਹਾਂਜੀ, ਉਹ ਸੀਗਾ, ਕਹਿੰਦਾ ਉਹ ਤੜਕੇ ਉੱਠ ਕੇ ਪਹਿਲਾਂ ਰੱਬ ਦਾ ਨਾਮ ਧਿਆਈਦਾ, ਫੇਰ ਬੁਲਟ ਤੇ ਮਿੱਤਰੋ ਪਿੰਡ ਦਾ ਗੇੜਾ ਲਾਈਦਾ। ਉਹ ਭੂਸਰੀ ਜ਼ਬਾਨੀ ਫਿਰੇ ਨਾਗ ਵਾਂਗੂ ਮੇਲਦੀ, ਮਿੱਤਰਾਂ ਦੀ ਕਾਟੋ ਰਹਿੰਦੀ ਫੁੱਲਾਂ ਤੇ ਖੇਡਦੀ, ਮਿੱਤਰਾਂ ਦੀ ਕਾਟੋ ਰਹਿੰਦੀ ਫੁੱਲਾਂ ਤੇ ਖੇਡਦੀ। ਹੋ ਮੱਚਣ ਸ਼ਰੀਕ ਸਾਲੇ ਜੱਟ ਮੌਜਾਂ ਕਰਦਾ, ਦਬੇ ਨਾ ਕਿਸੇ ਤੋਂ ਬਸ ਰੱਬ ਤੋਂ ਐ ਡਰਦਾ। ਮੱਚਣ ਸ਼ਰੀਕ ਸਾਲੇ ਜੱਟ ਮੌਜਾਂ ਕਰਦਾ, ਦਬੇ ਨਾ ਕਿਸੇ ਤੋਂ ਬਸ ਰੱਬ ਤੋਂ ਐ ਡਰਦਾ। ਉਹ ਬੜਾ ਜ਼ੋਰ ਲਾਇਆ ਪਰ ਦਬਿਆ ਸ਼ੇਰ ਨੀ, ਮਿੱਤਰਾਂ ਦੀ ਕਾਟੋ ਰਹਿੰਦੀ ਫੁੱਲਾਂ ਤੇ ਖੇਡਦੀ, ਮਿੱਤਰਾਂ ਦੀ ਕਾਟੋ ਰਹਿੰਦੀ ਫੁੱਲਾਂ ਤੇ ਖੇਡਦੀ। ਓ ਯਾਰਾਂ ਦੇ ਆ ਯਾਰ ਬੰਦੇ ਪੱਕੇ ਆ ਜਵਾਨ ਦੇ, ਮੋਟਰ ਤੇ ਚੱਲਦੇ ਆ ਗਾਣੇ ਬੱਬੂ ਮਾਨ ਦੇ। ਯਾਰਾਂ ਦੇ ਆ ਯਾਰ ਬੰਦੇ ਪੱਕੇ ਆ ਜਵਾਨ ਦੇ, ਉਹ ਮੋਟਰ ਤੇ ਚੱਲਦੇ ਆ ਗਾਣੇ ਬੱਬੂ ਮਾਨ ਦੇ। ਬੀਜੀ ਆ ਸ਼ਡਿਊਲ ਸਾਨੂੰ, ਬੀਜੀ ਆ ਸ਼ਡਿਊਲ ਸਾਡਾ ਮਿੰਤ ਦੀ ਵੇਲ ਨੀ, ਮਿੱਤਰਾਂ ਦੀ ਕਾਟੋ ਰਹਿੰਦੀ ਫੁੱਲਾਂ ਤੇ ਖੇਡਦੀ, ਮਿੱਤਰਾਂ ਦੀ ਕਾਟੋ ਰਹਿੰਦੀ ਫੁੱਲਾਂ ਤੇ ਖੇਡਦੀ ਹੋ।
ਲਓ ਜੀ, ਇਹ ਆਪਾਂ ਲਿਖਿਆ, ਆਪ ਹੀ ਲਿਖਦਾ ਹੁੰਦਾ ਮੈਂ। ਹੋਰ ਵੀ ਕਾਫੀ ਮੇਰੇ ਕੋਲ ਗੀਤ ਖਰ ਲਿਖੇ ਪਏ ਆ। ਜੇ ਤੁਹਾਡਾ ਰਿਸਪੌਂਸ ਚੰਗਾ ਲੱਗਿਆ ਰਿਹਾ ਤਾਂ ਆਪਾਂ ਆਪਣੇ ਚੈਨਲ ਦੇ ਉੱਤੇ ਉਹਨੂੰ ਜ਼ਰੂਰ ਪਾ ਦਿਆ ਕਰਾਂਗੇ, ਤੁਹਾਡੇ ਨਾਲ ਸਾਂਝਾ ਕਰਿਆ ਕਰਾਂਗੇ। ਚੰਗਾ ਲੱਗਿਆ ਉਹੀ ਲਾਈਕ, ਕਮੈਂਟ ਤੇ ਸ਼ੇਅਰ ਤੁਸੀਂ ਆਪ ਹੀ ਕਰਨਾ। ਤੇ ਬਾਕੀ ਬਹੁਤ ਸੋਹਣਾ ਮੌਸਮ ਹੈ, ਖੁਸ਼ਗਵਾਰ ਹੈ, ਘੈਂਟ ਹੈ, ਨਜ਼ਾਰੇ ਗੱਲਬਾਤ ਹੈ, ਓਕੇ ਦੀ ਰਿਪੋਰਟ ਹੈ।